ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵੇਂ ਮਹਾਨ ਨਗਰ ਕੀਰਤਨ ਗੁਰਦੁਆਰਾ ਸਾਹਿਬ ਟੈਰਾਬੀਨਾ ਯੂਬਾ ਸਿਟੀ ਤੋਂ ਕਵਰੇਜ ਚੱਲ ਰਹੀ ਹੈ Punjabi Radio USA, Punjabi TV USA ਦੇ ਉੱਤੇ। ਆਪਣੇ ਨਾਲ ਰਜਿੰਦਰ ਸਿੰਘ ਬੈਂਸ ਜੀ ਜਿਹੜੇ ਉਹ ਜੁੜੇ ਹੋਏ ਨੇ ਤੇ ਇਹ Vice President ਨੇ, ਤੇ ਆਓ ਇਹਨਾਂ ਦੇ ਕੋਲੋਂ ਆਪਾਂ ਜਾਣਦੇ ਹਾਂ ਵੀ ਇਸ ਟਾਈਮ ਕੀ ਕੁਛ ਜਿਹੜਾ ਉਹ ਚੱਲ ਰਿਹਾ ਆ। ਭਾਈ ਸਾਹਿਬ ਜੀ, ਵਾਹਿਗੁਰੂ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸਿਓ ਜੀ, ਤਿਆਰੀਆਂ ਕਿੱਦਾਂ ਆ? ਸ਼ੁੱਕਰਵਾਰ ਦਾ ਦਿਨ ਆ ਗਿਆ, ਨਗਰ ਕੀਰਤਨ 2 ਦਿਨਾਂ ਨੂੰ ਆ, ਸੋ ਕੀ ਕਹਿਣਾ ਚਾਹੁੰਦੇ ਆ ਸੰਗਤ ਨੂੰ?
ਹਾਂਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਕਿ ਸਾਡੀ ਸਾਰੀ ਯੂਬਾ ਸਿਟੀ ਵੱਲੋਂ ਸਾਨੂੰ 2 ਮਹੀਨੇ ਹੋ ਗਏ ਹੈਗੇ ਆ, ਜੋ ਕਿ ਇਸ ਦਿਨ ਦੀ ਅਸੀਂ ਖੂਬ ਖੂਬ ਤਿਆਰੀ ਕਰ ਰਹੇ ਹੈਗੇ ਆ। ਜਿਸ ਤਰ੍ਹਾਂ ਪਿਛਲੇ ਸਾਲਾਂ ਦੀ ਤਰ੍ਹਾਂ ਸਾਡੇ ਕੋਲ ਲੱਖ ਤੋਂ 1.5 ਲੱਖ ਸੰਗਤ ਇੱਥੇ ਆਉਂਦੀ ਹੈਗੀ, ਇਸੇ ਤਰ੍ਹਾਂ ਇਸ ਸਾਲ ਵੀ ਸਾਨੂੰ ਲੱਗਦਾ ਹੈ ਵੱਧ ਤੋਂ ਵੱਧ ਚੜ੍ਹ ਕੇ ਆਊਗੀ। ਸਾਡੇ ਕੋਲ ਪੂਰੇ ਇੰਤਜ਼ਾਮ ਹੈਗੇ ਆ, ਅਸੀਂ ਸਾਰੇ ਪਾਸੇ ਗੁਰੂ ਕੇ ਲੰਗਰ ਹੈਗੇ ਆ ਤੇ ਸਿਕਿਉਰਿਟੀ ਦਾ ਇੰਤਜ਼ਾਮ ਪੂਰਾ ਹੈਗਾ।
ਸਿਕਿਉਰਿਟੀ ਦਾ
ਸਾਡੇ ਕੋਲ ਗੁਰੂ ਘਰ ਦੇ ਬਿਲਕੁਲ ਸਾਹਮਣੇ 17 ਏਕੜ ਹੈਗੇ ਆ, ਜੋ ਕਿ ਬਹੁਤ ਵੱਡੀ ਪਾਰਕਿੰਗ ਹੈਗੀ ਆ। ਸਾਰੇ ਜਣੇ ਇਹ ਟਰਾਈ ਕਰੋ, ਇੱਥੇ ਪਾਰਕਿੰਗ ਲਾਵੋ, ਬਿਲਕੁਲ ਬਿਲਕੁਲ ਗੁਰੂ ਘਰ ਦੇ ਸਾਹਮਣੇ ਹੈਗੀ ਆ। ਤੇ ਬਾਕੀ
ਜੀ ਸੋ ਆਤਿਸ਼ਬਾਜ਼ੀ ਵੀ ਹੋਣੀ ਆ, ਨਿਸ਼ਾਨ ਸਾਹਿਬ ਦੀ ਸੇਵਾ ਵੀ ਆ।
ਹਾਂਜੀ, ਅੱਜ ਆਤਿਸ਼ਬਾਜ਼ੀ ਹੋਣੀ ਹੈਗੀ ਹੈ ਤੇ ਕੱਲ੍ਹ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾਊਗੀ। ਸੋ ਸਾਰੀ ਸੰਗਤ ਨੂੰ ਅਸੀਂ ਦੁਬਾਰਾ ਅਪੀਲ ਕਰਦੇ ਹਾਂ, ਸਵੇਰੇ ਬਹੁਤ ਜਲਦੀ ਤੋਂ ਜਲਦੀ ਇੱਥੇ ਆਵੋ ਤੇ ਅੱਜ ਹੈਗੀ ਆਤਿਸ਼ਬਾਜ਼ੀ, ਮੈਨੂੰ ਲੱਗਦਾ 9 ਵਜੇ ਸ਼ੁਰੂ ਹੋਵੇਗੀ। ਹਾਂਜੀ।
ਜੀ, ਸੋ ਇਹ ਸਨ ਹਰਜਿੰਦਰ ਸਿੰਘ ਬੈਂਸ ਜੀ, Vice President, Gurdwara Sahib Terra Buena Yuba City. ਸੋ ਸੰਗਤਾਂ ਨੂੰ ਅਪੀਲ ਆ, ਬੇਨਤੀ ਆ ਵੀ ਹੁੰਮ ਹੁਮਾ ਕੇ ਜ਼ਰੂਰ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।